ਓਏ ਉੱਠ ਜੋ।
ਬਾਕੀ ਅੱਜ ਆਪਾਂ ਘੁੰਮਣ ਆਏ ਆ, ਘੁੰਮਣ ਦਾ ਵਲੌਗ ਆ। ਨਹੀਂ ਨਹੀਂ, prank ਆ, prank ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦੇ? Welcome ਆ ਤੁਹਾਡਾ Harry Pari vlog channel ਦੇ ਵਿੱਚ। ਤੇ ਅੱਜ ਅਸੀਂ ਕਰਨ ਵਾਲੇ ਆ
prank ਬਹੁਤ ਜ਼ਿਆਦਾ ਤਕੜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਨਿੱਕੂ ਤੋਂ ਹੀ ਬੁਲਾ।
ਜੀ ਸਾਰਿਆਂ ਨੂੰ।
ਤੇ ਇਹੀ ਸ਼ੋਰ ਸੀਗੇ ਜਿਹੜੇ ਪਰੀ ਨਾਲ ਪਹਿਲਾਂ ਰਲੇ ਸੀਗੇ, ਤੇ ਅੱਜ ਪਰੀ ਤੇ ਆਪਾਂ ਕਰਾਂਗੇ ਇੱਕ ਹੋਰ ਵੱਡਾ prank. ਇੱਕ prank ਨਹੀਂ ਹੋਊਗਾ ਅੱਜ, ਅੱਜ ਹੋਣਗੇ ਦੋ ਦੋ prank, ਤੇ ਵਾਕਈ ਸਵਾਦ ਆਊਗਾ ਜੇ ਤੁਸੀਂ ਦੇਖਿਓ, ਚੈੱਕ ਕਰਿਓ। ਆਪਣੀ ਇੱਕ ਵੀਡੀਓ ਚੱਲਦੀ ਹੁੰਦੀ ਹੈ ਜਿਵੇਂ ਕਿ ਉਹ ਇੱਕ ਦੂਜੇ ਦੱਬ ਕੇ ਦਿਖਾਈ ਤੂੰ ਜਿਵੇਂ
ਜਿੱਦਾਂ ਐਦਾਂ ਕਰਦੇ ਹੁੰਦੇ ਨਾ ਆਪਾਂ, ਬੇਹੋਸ਼ ਹੋ ਜਾਂਦਾ।
ਹਾਂ, ਐਵੇਂ ਦੱਬ ਕੇ ਬੇਹੋਸ਼ ਜਿਹਾ ਕਰ ਦਿੰਦੇ ਆ, ਉਹ prank ਕਰਾਂਗੇ।
ਹਾਂ, ਉਦਾਂ
ਉਹ ਇਹਨਾਂ ਨੂੰ ਤਾਂ ਨਹੀਂ ਆਉਂਦਾ ਵੈਸੇ, ਪਰ ਇਹ ਮੈਂ ਸੱਚ ਦਵਾਉਂਗਾ ਵੀ ਇਹਨਾਂ ਨੂੰ ਆਉਂਦਾ ਜਾਂ ਕੁਝ ਵੀ, ਹਨਾ। ਮੈਂ ਕੋਈ ਨਾ ਚੌੜ ਕਰੋ ਜਾਂ ਕੁਝ ਵੀ, ਇਹ ਚੀਜ਼ਾਂ ਕਰਾਂਗੇ। ਉਸ ਤੋਂ ਬਾਅਦ ਮੈਂ ਯਾਨੀ ਕਿ ਬੇਹੋਸ਼ ਹੋ ਜਾਊਂਗਾ। ਦੇਖਦੇ ਹਾਂ ਪਰੀ ਦੇ ਰਿਐਕਸ਼ਨ ਕੀ ਹੁੰਦੇ ਆ। ਬਣੇ ਰਹੋ ਆਪਣੇ ਬਲੌਗ ਦੇ ਵਿੱਚ, ਤੇ ਆ ਵੀ ਨਾ ਜਾਵੇ। ਤੇ ਪਰੀ ਰੈਡੀ ਹੋ ਰਹੀ, ਉਹਨੂੰ ਮੈਂ ਕਿਹਾ ਸੀ ਵੀ ਰੀਲਾਂ ਬਣਾਉਣੀਆਂ ਆਪਾਂ, ਤੁਸੀਂ ਰੈਡੀ ਹੋ ਜਾਓ, ਤੇ ਮੈਂ ਵੀ ਪੱਗ ਪੁੱਗ ਬੰਨ੍ਹ ਲੈਣਾ। ਤੇ ਬਾਕੀ ਮਿਲਦੇ ਆ ਜੀ, ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਦੇਖਿਓ ਤੁਸੀਂ ਦੋ ਦੋ prank ਘੈਂਟ ਹੋਣਗੇ। ਇੱਕ ਅਗਲਾ prank ਹੋ ਗਿਆ, ਇਦੋਂ ਵੀ ਆਪਾਂ ਇਗਨੋਰ ਕਰਾਂਗੇ ਪਰੀ ਨੂੰ। ਉਹਨੂੰ ਮੈਂ ਜਾਣੀ ਉੱਚੀ ਆਵਾਜ਼ 'ਚ ਕਦੇ ਬੋਲਿਆ ਨਹੀਂ, ਉੱਚੀ ਆਵਾਜ਼ 'ਚ ਹੀ ਬੋਲੀ ਜਾਊਂਗਾ। ਦੇਖਦੇ ਹਾਂ ਉਹ ਲੜਦੀ ਹੈ ਕਿ ਨਹੀਂ ਮੇਰੇ ਨਾਲ, ਜਾਂ ਮੈਨੂੰ ਕੁਛ ਸਮਝਾਊਗੀ ਜਾਂ ਕੀ ਕਰਦੀ ਹੈ। ਚਲੋ ਠੀਕ ਹੈ ਜੀ, ਧੰਨਵਾਦ, ਬਣੇ ਰਹੋ ਬਲੌਗ ਦੇ ਨਾਲ। ਆਜੋ ਤੁਹਾਨੂੰ ਦਿਖਾਉਂਦੇ ਹਾਂ ਪਰੀ ਕੀ ਕਰੀ ਜਾਂਦੀ ਚੋਰੀਆਂ ਜੇ।
ਜਿੱਦਾਂ ਪਿਛਲੇ ਬਲੌਗ ਨੂੰ ਪਿਆਰ ਦਿੱਤਾ, ਐਤਕੀ ਵੀ ਉਦਾਂ ਹੀ ਪਿਆਰ ਦਿਓ ਬਹੁਤ ਜ਼ਿਆਦਾ।
ਹਾਂ ਹਾਂ, ਤੇ ਨਿੱਕੂ ਕੈਮਰਾ ਅੱਜ ਤੂੰ ਸੰਭਾਲਣਾ। ਪਿਛਲੇ ਗੇੜੇ ਮੈਨੂੰ ਪਤਾ ਲੱਗ ਗਿਆ ਸੀ, ਐਤਕੀ ਗੇੜੇ ਸ਼ਰਾਰਤ ਦਾ ਪਤਾ ਨੀ ਲੱਗੇ। ਬਸ ਐਵੇਂ ਜੇ ਕਰਕੇ ਇੱਥੇ ਜੇ ਲੁਕੋ ਲਈ, ਜਾਂ ਐਵੇਂ ਕਹੀਂ ਵੀ ਬਾਈ ਦੇ ਫੋਨ 'ਚ PUBG ਖੇਡਦਾ ਮੈਂ, PUBG download ਕਰਕੇ ਜਾਣ ਕੇ ਹੀ ਕਰੀ ਜਾਈਂ, ਬੰਦੇ ਮਾਰਦੇ ਮਾਰਦੇ ਐਂ ਕਰਕੇ ਸਿਸਟਮ ਕਰੀ ਜਾਈਂ, ਠੀਕ ਹੈ।
ਲੁਕੋ ਨਹੀਂ ਬਸ, ਹਾਂ, ਪਤਾ ਨਹੀਂ ਲੱਗਣ ਦੇਣਾ। ਹਾਂ,
ਤੇ ਆਪਾਂ ਜੋ ਵੀ prank ਕਰਦੇ ਜੈਨੂਅਨ ਕਰਦੇ ਹਾਂ, ਕੋਈ ਸੋਚਿਆ ਨਹੀਂ ਹੁੰਦਾ ਜਾਂ ਕੁਝ ਵੀ ਤੁਸੀਂ ਕਈ ਵਾਰੀ ਸਮਝੋ ਤਾਂ। ਬਸ ਉਧਰ ਤੁਸੀਂ ਦੇਖ ਸਕਦੇ ਹੋ। ਚਲੋ ਪਰੀ ਆ ਰਹੀ ਹੈ ਜੀ, ਬਾਅਦ ਚੋਂ ਕਰਦੇ ਹਾਂ ਆਪਾਂ, ਠੀਕ ਹੈ। ਜਿਵੇਂ ਕਿ ਪਰੀ ਹੋ ਰਹੀ ਹੈ ਰੈਡੀ, ਤੁਹਾਨੂੰ ਮਾੜਾ ਜਿਹਾ ਦਿਖਾ ਦਿੰਦਾ ਮੈਂ ਲੁਕੋ ਕੇ ਜੀ ਫੋਨ। ਕੀ ਹੋ ਜਾ, ਵਲੌਗ ਆਪਾਂ ਬਣਾਵਾਂਗੇ, ਰੋਕ ਕੇ ਬਣਾਵਾਂਗੇ, ਠੀਕ ਹੈ। ਰੀਲਾਂ ਰੈਡੀ ਤਾਂ ਹੋ ਜਾ।
ਹੁਣ ਨੀ ਫਿਰ ਉਧਰ ਤੇ ਜਾਵਾਂ ਪਾਣੀ ਭਰਨ ਤਾਂ।
ਕੀ ਕਿਹੜਾ ਪਾਣੀ ਭਰਨਾ ਹੈ? ਪਾਣੀ ਕਿਹੜਾ ਭਰਨਾ ਹੈ?
ਛੇਤੀ ਭਾਬੀ ਰੈਡੀ ਹੋ ਜਾ।
ਨਹਾਉਣ ਚੱਲੇ ਹੋ? ਚੱਲ ਨਹਾ ਲਿਓ ਇੱਕ ਵਾਰੀ, ਇੱਕ ਮਿੰਟ ਬੈਠੋ ਤਾਂ ਸਹੀ। ਅਰੇ ਉਹ ਰੀਲਾਂ ਹੀ ਐਡਿਟ ਕਰਨੀਆਂ ਸੀ, ਜਿਹੜੀਆਂ ਜਿਹੜੀਆਂ ਰੀਲਾਂ ਐਡਿਟ ਕਰਨੀਆਂ ਨਾ, ਉਹ ਮੈਨੂੰ ਰੀਲਾਂ ਦੇ ਦਿਓ, ਠੀਕ ਹੈ।
ਮਾਰ ਕੇ
ਕੀ ਗੱਲ, ਨੀਂਦ ਆਈ ਜਾਂਦੀ ਹੈ? ਚੱਲ ਰੀਲਾਂ ਹੀ ਐਡਿਟ ਕਰਨੀਆਂ ਉਹ ਜਿਹੜੀਆਂ ਕਰਦੇ ਆ, ਠੀਕ ਹੈ। ਅੱਜ ਨਿੱਕੂ ਨੇ PUBG download ਕੀਤੀ ਹੈ, PUBG ਚਲਾ ਰੱਖੀ ਹੈ ਇਸ ਤਾਂ।
ਤੁਸੀਂ ਤਾਂ ਨਹੀਂ ਚਲਾਈ ਨਾ?
ਨਹੀਂ ਨਹੀਂ, PUBG ਉਹ ਮੈਂ ਕਿਹਾ ਇੱਕ ਦੋ ਗੇਮਾਂ ਖੇਡਣੀਆਂ ਮੇਰੇ ਗੇਮ 'ਚ। ਤੇ ਚੱਲ ਤੂੰ ਰੈਡੀ ਹੋ ਜਾ, ਅਸੀਂ ਆ ਗਏ, ਮੈਂ ਵੀ ਉੱਧਰ ਰੈਡੀ ਹੁੰਨਾ, ਠੀਕ ਹੈ। ਚੰਗਾ।
ਓਏ, ਮੇਰੀ ਗੱਲ ਸੁਣ ਨਿੱਕੂ, ਇੱਧਰ ਆ, ਇੱਧਰ, ਇੱਧਰ। ਹਜੇ ਤੱਕ ਤੁਹਾਨੂੰ ਪਤਾ ਨਹੀਂ ਲੱਗਿਆ, ਠੀਕ ਹੈ? ਮਾੜਾ ਜਿਹਾ ਧਿਆਨ ਨਾਲ ਫੋਨ ਰੱਖਿਓ ਬਈ ਵੀਰ ਬਣੇ, ਮੈਂ ਰਿਕੁਐਸਟ ਆ, ਚੰਗਾ?
ਠੀਕ, ਠੀਕ, ਠੀਕ।
ਚੰਗਾ ਹੈਪੀ?
ਹਾਂਜੀ।
ਤੇ ਮਾੜਾ ਜਿਹਾ ਧਿਆਨ ਨਾਲ ਰੱਖਿਓ ਫੋਨ।
ਬਸ ਤੂੰ ਲੁਕਾ ਕੇ ਰੱਖ।
ਹਾਂ, ਤੂੰ ਜਾਣ ਕੇ ਕਹੀਂ ਵੀ ਹੈਪੀ, ਤੂੰ ਮੇਰੇ ਉਂਗਲਾਂ ਹੀ ਦੱਬਣ ਲੱਗ ਜੀਂ, ਚੰਗਾ?
ਹਾਂ।
ਠੀਕ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਪਰੀ ਰੀਲਾਂ ਦੇਖ ਰਹੀ ਹੈ ਤੇ ਆਪਾਂ ਨੂੰ ਉਹਨੂੰ ਕੁਛ ਵੀ ਨਹੀਂ ਪਤਾ ਵੀ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ। ਹੁਣ ਤਾਂ ਬਸ ਐਵੇਂ ਬਸ ਨਾਰਮਲ ਵੀਡੀਓ ਬਣਾਉਣ ਗਏ ਆ ਜਾਂ ਕੁਛ ਵੀ। ਤੇ ਨਿੱਕੂ, ਮਾੜਾ ਜਿਹਾ ਐਂ ਕਰਕੇ ਨਾ PUBG type phone ਰੱਖੀਂ ਤੇ ਬਾਕੀ ਸੰਭਾਲ ਕੇ ਰੱਖੀਂ ਵੀ ਵਧੀਆ ਫਰੇਮ 'ਚ ਲਿਆਈਂ, ਵੀ ਇਹ ਚੀਜ਼ ਵੀ ਦੇਖੀ ਆਈਂ ਵੀ ਮੈਂ ਆਉਣਾ ਕਿ ਨਹੀਂ ਫਰੇਮ ਦੇ ਵਿੱਚ। ਤੇ ਹੈਪੀ, ਤੂੰ ਮੇਰੀ ਗੱਲ ਸੁਣ, ਤੂੰ ਨਾ ਉਹੀ ਬਸ ਇੱਥੇ 5-10 ਸਕਿੰਟ ਨੱਪ ਕੇ ਤੇ ਮੈਨੂੰ ਛੱਡ ਦੀਂ, ਮੈਂ ਜਾਣ ਕੇ ਉਹੀ ਐਂ ਸੋਚ ਲੂੰਗਾ ਵੀ ਬਸ ਗਿਆ ਕੰਮ।
ਮੈਨੂੰ ਉਹ ਕਰਨਾ ਤਾਂ ਆਉਂਦਾ ਨਹੀਂ, ਬਸ ਉਹੀ ਨੱਪੀ ਰੱਖਣਾ।
ਹਾਂ, ਠੀਕ ਹੈ। ਤੇ ਬਸ ਆ ਜਾਓ, ਪਿੱਛੇ ਪਿੱਛੇ ਆ ਜਾਓ। ਆ ਜਾ, ਆ ਜਾ। ਯਾਰ, ਪੱਖਾ ਰੱਖਿਆ ਕਿਉਂ ਨਹੀਂ ਅੰਦਰ? ਹੋ ਹੋ ਹੋ।
ਦੇਖੋ, PUBG ਖੇਲਾਂਗੇ ਯਾਰ।
ਹੋਰ ਯਾਰ, PUBG ਤਾਂ ਖੇਡਾਂਗੇ। ਓਏ, ਤੈਨੂੰ ਸੱਚੋਂ ਆਉਂਦਾ ਓਏ?
ਕਿਹੜਾ?
ਉਹ ਅੱਖਾਂ ਹੀ ਆ, ਉਹ ਐਂ ਜੀ ਨੱਪਣ ਵਾਲਾ।
ਉਹ ਵੀਡੀਓ ਜੀ ਨਾ, ਮੈਂ ਦੇਖੀ ਸੀ, ਰਾਤੀ ਦੇਖੀ ਸੀ ਮੈਂ ਵੀਡੀਓ।
ਹਾਂ, ਪਰ ਇਹਨੂੰ ਆਉਂਦਾ ਉਹ।
ਕਿਹੜਾ?
ਉਹ ਨਾ ਇਹਨੂੰ ਆਉਂਦਾ ਹੈ, ਨਿੱਕੂ।
ਰਾਤ ਨੂੰ ਦੇਖੀ ਸੀ ਮੈਂ ਵੀਡੀਓ, ਆਪ ਦੇਖੀ ਸੀ ਨਾ।
ਹਾਂ, ਹਾਂ, ਰਾਤ ਹੀ ਦੇਖੀ ਸੀ।
ਵੀਡੀਓ ਜੀ ਹੈ ਨਾ, ਹੈ ਪਰੀ, ਉਹ ਜਿਹੜੀ ਵੀਡੀਓ ਜੀ ਹੈ ਨੱਪਣ ਵਾਲੀ, ਉਹ ਕਰਕੇ ਦੇਖੀਏ। ਹੈਂ? ਅਰੇ ਨਹੀਂ, ਕੁਛ ਨਹੀਂ ਹੁੰਦਾ। ਆਇਆ, ਆਇਆ, ਆਇਆ।
ਇੱਥੇ ਕਰਕੇ ਕਹਿੰਦਾ।
ਹੈਂ? ਨਹੀਂ, ਨਹੀਂ, ਇੱਥੇ ਕਰਕੇ ਦੇਖਣਾ।
ਕਰਕੇ ਦੇਖਾਂ? ਸਿੱਧੀ ਰੱਖ ਯਾਰ ਤੂੰ।
ਨਾ ਕਰ, ਹੋ ਜਾਊਗਾ।
ਕੁਛ ਹੀ,
ਅਰੇ ਕੁਛ ਨਹੀਂ ਹੁੰਦਾ ਪਰੀ, ਹੁਣ ਸਿੰਪਲ ਹੀ ਹੁੰਦਾ ਕੰਮ।
ਸਿੰਪਲ ਹੀ ਹੁੰਦਾ।
ਇੱਕ ਬੰਦੇ ਚ ਇੱਕ ਵਾਰ ਸੌਂਗਾ, ਬਾਅਦ ਚ ਉੱਠ ਜੂਗਾ।
ਇਹਦੇ ਇੱਕ
ਨਾ ਕਰ ਹੈਪੀ।
ਭਾਬੀ।
ਓਏ, ਸੱਚੀ ਹੋ ਗਿਆ ਕੁਛ। ਓਏ, ਸੱਚੀ ਹੋ ਗਿਆ ਨਾ? ਓਏ, ਉੱਠ ਜੋ।
ਓਏ।
ਹੈਪੀ, ਕੀ ਕਰਤਾ ਦੇਖੀਂ, ਉੱਠ ਜੋ।
ਮੈਂ ਕੀ ਕੀਤਾ ਭਾਈ? ਓ।
ਉੱਠ ਜੋ। ਹਾਏ ਰੱਬਾ, ਕੀ ਦੇਖੀਂ। ਹੈਪੀ, ਉਠਾ ਦੇ। ਹੈਲੋ, ਕੀ ਹੋਇਆ?
ਭਾਈ।
ਦੇਖੀਂ, ਉੱਠਦੇ ਹੀ ਨਹੀਂ ਗੇ।
ਯਾਰ, ਇੰਨਾ ਲੰਬਾ ਟਾਈਮ ਤਾਂ ਹੁੰਦਾ ਹੀ ਨਹੀਂਗਾ। ਭਾਈ, ਓ ਭਾਈ।
ਓਏ ਹੈਪੀ, ਦੇਖ ਤੇਰੀ ਮਜ਼ਾਕ ਨਾਲ ਕੀ ਹੋ ਗਿਆ? ਉੱਠ ਜੋ।
ਭਾਈ ਦੀ ਆਖਿਆ ਸੀ ਮੈਨੂੰ।
ਹਾਏ ਰੱਬਾ, ਹੈਪੀ, ਉਠਾ
ਪਾਣੀ, ਪਾਣੀ, ਪਾਣੀ ਚੱਕ ਥੋੜਾ, ਪਾਣੀ ਚੱਕ। ਭਾਈ। ਭਾਬੀ।
ਉੱਠ ਕੇ।
ਉੱਠ ਨਹੀਂ ਜਾਂਦੇ।
ਹਾਏ ਰੱਬਾ, ਮੈਂ ਮਨਾ ਕੀਤਾ ਸੀ ਨਾ।
ਹਾਏ,
ਹਾਏ,
ਕਰਦੇ ਆ।
ਸੱਚੀ ਹੋ ਗਿਆ ਕੁਛ?
ਯਾਰ ਤੁਹਾਡੀ ਉਹ ਗਲਤੀ ਹੈ ਭਾਬੀ, ਤੇਰੀ ਗਲਤੀ ਹੈ ਬਸ ਤੇ
ਹੈਪੀ, ਤੂੰ ਪਾਗਲ ਆ ਕਿ ਤੂੰ? ਮੇਰੀ ਕੀ ਗਲਤੀ? ਮੈਂ ਮਨਾ ਕੀਤਾ ਸੀ ਨਾ।
ਮੈਨੂੰ ਨਹੀਂ ਪਤਾ, ਬਾਈ ਦੀ ਗਲਤੀ ਹੈ, ਆਪਣੀ ਕੋਈ ਗਲਤੀ ਨਹੀਂ ਹੈ ਬਾਈ। ਬਾਈ
ਉੱਠ ਜੋ ਹੈਪੀ, ਉਠਾ ਦੇ ਯਾਰ।
ਬਾਈ ਬਾਈ,
ਓਏ ਹੈਪੀ, ਕੀ ਹੋ ਗਿਆ ਇਹਨਾਂ ਨੂੰ? ਪਲੀਜ਼ ਉਠਾ, ਉੱਠ ਜੋ ਨਾ।
ਦੁਬਾਰੇ ਕਰਕੇ ਦੇਖਾਂਗੇ ਭਾਬੀ, ਕਿਤੇ ਦੁਬਾਰੇ ਨਾ ਉੱਠ ਜੇ ਹੈ।
ਤੂੰ ਪਾਗਲ ਆ। ਅੱਗੇ ਤੇਰੇ ਮਜ਼ਾਕ ਨਾਲ ਕੀ ਹੋ ਗਿਆ? ਉੱਠ ਜੋ।
ਫਿਰ ਮੇਰੇ ਕਾਹਤੋਂ ਮਾਰਦੇ ਹੋ ਤੁਸੀਂ?
ਹੈਪੀ, ਦੇਖੀ।
ਇਹ ਕਰੋ ਕਿ ਦੁਬਾਰੇ ਕਰਕੇ ਦੇਖਣ ਦੇ, ਕਿਤੇ ਦੁਬਾਰੇ ਨਾ ਉੱਠ।
ਹੈਪੀ, ਨਾ ਕਰ ਕੁਝ ਵੀ। ਹਾਏ,
ਭਾਬੀ, ਸਹੀ ਹੋ ਜਾਊਗਾ। ਆ ਦੇ, ਦੁਬਾਰੇ ਕਰਾਂ।
ਭਾਜੀ ਧੱਕਾ,
ਪਾਗਲ, ਡਰਾਤਾ ਸੀਗਾ।
ਇਹ ਧੱਕਾ ਭਾਜੀ।
ਕੀ ਆ ਤੁਹਾਡਾ?
ਓਹੋ,
ਮਨਾ ਕੀਤਾ।
ਤੂੰ prank ਸ਼ੂਟ ਕੀਤਾ ਸੀ ਨਾ, ਹੁਣ ਦੇਖ ਮੇਰੇ ਵਾਲਾ prank ਹੈ ਕੀ ਹੈ। ਓਹੋ, ਚੁੱਪ ਹੋਇਆ, ਚੁੱਪ ਹੋਇਆ, ਕੋਈ ਨਹੀਂ।
ਏਦਾਂ prank ਹੁੰਦਾ
ਓ ਯਾਰ prank ਫਿਰ ਮੈਨੂੰ ਵੀ ਪਿਛਲੇ ਗੇੜੇ ਤੁਸੀਂ ਕਿੰਨਾ ਪਰੇਸ਼ਾਨ ਕੀਤਾ, prank ਹੀ ਸੀ ਇਹ। ਚੁੱਪ ਹੋ ਜਾ। ਓ ਮੇਰੀ ਸਰਦਾਰਨੀ ਨਹੀਂ ਤੂੰ, ਫਿਰ ਪੱਗ ਨਹੀਂ ਬੰਨਣੀ, ਮੈਂ ਰੀਲਾਂ ਬਣਾਉਣ ਜਾਣੀ ਹੈ ਫਿਰ ਆਪਾਂ। ਓ ਮੇਰੀ ਗੱਲ ਸੁਣ, ਗੱਲ ਤਾਂ ਸੁਣ। ਗੁੱਸੇ ਹੋ ਗਈ, ਇੱਧਰ ਆ ਜਾਓ, ਇੱਧਰ। ਓਏ ਗੁੱਸੇ ਹੋ ਗਈ ਆਪਾਂ ਨਾਲ।
ਉਹ ਤੇ ਗੱਲ, ਰੋਣ ਲੱਗ ਗਏ ਯਾਰ, ਰੋਣ ਲੱਗ ਗਏ ਭਾਬੀ।
ਚਲੋ ਦੋਸਤੋ, ਇਹ ਜਿਹਾ prank ਕਦੇ ਵੀ ਨਹੀਂ ਸ਼ੂਟ ਕਰਨਾ ਚਾਹੀਦਾ, ਮੈਂ ਤਾਂ ਇਹੀ ਕਹੂੰਗਾ। ਬਾਕੀ ਤੁਹਾਨੂੰ ਪਤਾ ਹੈ ਇਸ ਚੀਜ਼ਾਂ ਦਾ, ਹਨਾ, ਉਹਨੂੰ ਪਤਾ ਨਾ ਲੱਗ ਜੇ ਹਜੇ ਵੀ, ਹਨਾ, ਵੀ ਸ਼ੂਟ ਕੀਤਾ ਜਾਂ ਆਪਾਂ ਕੁਛ ਵੀ, ਹਨਾ, ਉਹਨੂੰ ਐਵੇਂ ਤਾਂ ਕਹਤਾ prank ਹੈ।
ਰੋਈ ਜਾਂਦੇ।
ਮੇਰੀ ਗੱਲ ਸੁਣ, ਮੈਂ ਦੋਸਤੋ ਮਨਾਉਣਾ, ਇੱਥੋਂ ਮਨਾ ਮਨੂ ਕੇ ਫਿਰ ਦੂਜਾ prank ਇੱਕ ਹੋਰ ਕਰਾਂਗੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਦੋ ਦੋ prank ਕਰਾਂਗੇ, ਤੇ ਉੱਦਾਂ ਹੀ ਇੱਕ prank ਹੋਰ ਕਰਾਂਗੇ। ਇਹਨੂੰ ਤਿਆਰ ਕਰਵਾ ਕੇ ਮਾਲ ਲੈ ਕੇ ਜਾ ਕੇ ਉਹੀ ਆਪਾਂ ਜਾਣ ਕੇ ਕਵਾਂਗੇ ਵੀ ਅਸੀਂ ਘੁੰਮਣ ਆਏ ਹਾਂ ਫਲਾਨਾ, ਇਹ ਚੀਜ਼ਾਂ ਕਹਿ ਕੇ, ਤੇ ਉਸ ਤੋਂ ਬਾਅਦ ਦੂਜਾ prank ਕਰਾਂਗੇ, ਠੀਕ ਹੈ। ਤੇ Pari ਰੋਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਮੈਨੂੰ ਫੋਨ ਫੜਾਈ। Pari, ਓ Pari, ਰੋਈ ਜਾਂਦੀ ਆ? ਚਲ ਦੋਸਤੋ, ਮੈਂ ਨਾ ਇਹਨੂੰ ਮਨਾ ਲਾਂ ਤੇ ਮਨਾ ਮਨੂ ਕੇ ਫਿਰ ਆਪਾਂ ਚੱਲਦੇ ਹਾਂ, ਆਪਾਂ ਜਾਵਾਂਗੇ ਮਾਲ ਤੇ ਉੱਥੇ ਜਾ ਕੇ ਦੂਜਾ prank ਕਰਾਂਗੇ। ਬਾਕੀ ਬਣੇ ਰਹੋ prank ਦੇ ਨਾਲ। ਇਹੋ ਜਿਹਾ prank ਨਹੀਂ ਕਰਨਾ ਚਾਹੀਦਾ ਵੀ ਸੀਰੀਅਸ ਹੋ ਗਈ। ਪਿਛਲੇ ਗੇੜੇ ਮੈਨੂੰ ਵੀ ਬੜਾ ਪਰੇਸ਼ਾਨ ਕੀਤਾ ਇਹਨਾਂ ਨੇ। ਕੋਈ ਨਾ, ਹੁਣ ਤੁਸੀਂ ਦੁਬਾਰੇ ਦੇਖਿਓ, ਇੱਕ prank ਹੋਰ ਹੋਊਗਾ, ਦੋ ਦੋ। ਅੱਜ ਤੋਂ ਬਾਅਦ ਨਹੀਂ ਇਹੋ ਜਿਹਾ prank ਕਰਦਾ, ਠੀਕ ਹੈ Pari?
ਪਰੂ, ਓ ਸਰਦਾਰਨੀ ਜੀ, ਠੀਕ ਹੈ? ਅੱਜ ਤੋਂ ਬਾਅਦ ਬੇਟੇ ਇਹ ਜਿਹਾ prank ਬੰਦ, ਆਪਾਂ prank ਹੀ ਨਹੀਂ ਕਰਿਆ ਕਰਨਾ ਇੱਕ ਦੂਜੇ ਤੇ, ਚੰਗਾ? ਓਏ ਨਿੱਕੂ, ਨਾਲੇ ਮੈਨੂੰ ਇਹ ਜਿਹੀਆਂ ਚੀਜ਼ਾਂ ਨਾ ਸਿਖਾਇਆ ਕਰੋ prank ਪ੍ਰੂੰਕ ਦੀਆਂ। ਇਹ ਦੰਦ ਕੱਢਣ ਵਾਲੀ ਕੋਈ ਗੱਲ ਯਾਰ? ਆਏਂ ਨਹੀਂ ਕਰੀਦਾ ਹੁੰਦਾ ਪੁੱਤ। ਮੈਂ ਸੌਰੀ ਮੰਗਦਾ ਹਾਂ। ਆਏਂ ਕੀ ਹੋ ਗਿਆ? ਲੈ, ਕੀ ਹੋ ਗਿਆ? ਆਏਂ ਨਹੀਂ ਕਰੀਦਾ ਹੁੰਦਾ ਯਾਰ, prank ਸੀਗਾ। ਪਿਛਲੇ ਗੇੜੇ ਤੁਸੀਂ prank ਕੀਤਾ ਨਹੀਂ ਹੈ? ਮੇਰੀ ਗੱਲ ਸੁਣ, prank ਕੀਤਾ ਨਹੀਂ ਤੁਸੀਂ ਗਏ ਹੈ?
ਇਕੱਲਾ ਹੀ ਬੋਲੀ। ਸਾਰੇ ਬੰਦ ਬੈਠੇ, ਇਕੱਲਾ ਹੀ ਬੋਲੀ। ਲੱਗਿਆ ਹੀ ਪਿਆ ਬੋਲਣ।
ਭਰਾ ਮਨਾਉਣਾ ਹੀ ਆ। ਹੋਰ ਓਏ ਅੱਖਾਂ ਵੇਖੋ, ਅੱਖਾਂ ਤੁਸੀਂ ਐ ਰੋ ਰੋ ਕੇ। ਨਹੀਂ।
ਗੋਰਾ ਮੂੰਹ ਤਾਂ
ਸੈਡ ਗਾਣਾ ਗਾਓ।
ਕੱਲਾ ਹੀ ਬੋਲੀ ਜਾ।
ਹੁਣ ਬਾਕੀ ਮੰਨ ਗਏ ਨੇ ਇਹ, ਜਦੋਂ ਇਹ ਸਮਾਈਲ ਕਰ ਲੈਂਦੀ ਹੈ ਉਦੋਂ ਮੰਨ ਜਾਂਦੀ ਹੈ, ਇੰਨਾ ਟਾਈਮ ਹੀ ਨਾਰਾਜ਼ ਰਹਿੰਦੀ ਦੋਸਤੋ। ਲੈ, ਮਿਲਾ ਲਾ ਹੱਥ, ਮਿਲਾ ਲਾ ਹੱਥ, ਫਿਰ ਉਹ ਕਹਿਣਗੇ ਵੀ ਗੁੱਸੇ ਆ। ਲਓ ਜੀ, ਨਹੀਂ ਨਾਰਾਜ਼ ਹੋਣਾ, ਠੀਕ ਹੈ? ਐਵੇਂ ਦਾ prank ਅੱਜ ਤੋਂ ਬਾਅਦ ਨਹੀਂ ਕਰਦਾ, ਠੀਕ ਹੈ? ਤੇ ਬਾਕੀ
5000 ਹੀ ਹੋਊਗਾ।
ਇਹਨਾਂ ਨੇ ਸਿਖਾਇਆ, ਹਾਂ।
ਮੈਂ ਕੁਛ ਨਹੀਂ ਕਰਿਆ।
ਨਹੀਂ ਹੁੰਦਾ।
ਇਹਦੇ ਵੀ ਪਵੇ, ਨਿੱਕੂ ਦੇ ਵੀ ਇੱਕ, ਫੜ ਇਹਨੂੰ।
ਮੈਂ ਤਾਂ ਕੁਛ ਕਰਿਆ ਹੀ ਨਹੀਂ ਮੇਰੇ।
ਗਲ ਤਾਂ ਇਹਨੇ ਨੱਪਿਆ।
ਹਾਂ।
ਮਨਾ ਕੀਤਾ ਸੀ ਨਾ ਤੈਨੂੰ, ਡੈਡੀ ਨੂੰ ਦੱਸੂੰਗੀ ਮੈਂ।
ਨਹੀਂ, ਨਹੀਂ ਯਾਰ, ਨਹੀਂ।
ਚੱਲ ਮੇਰੀ ਗੱਲ ਸੁਣ, ਇਹੋ ਜਿਹੀ ਗੱਲਾਂ ਡੈਡੀ ਨੂੰ ਨਹੀਂ ਦੱਸੀ ਦਿੰਦੇ। ਮੇਰੀ ਗੱਲ ਸੁਣ, ਤੇ ਹੁਣ ਆਪਾਂ ਰੈਡੀ ਹੋ ਜਾਈਏ, ਆਪਾਂ ਰੀਲਾਂ ਵੀ ਬਣਾ ਕੇ ਆਉਣੀਆਂ, ਆਪਾਂ ਨੂੰ ਤੈਨੂੰ ਪਤਾ ਹੀ ਹੈ ਟਾਈਮ ਬਹੁਤ ਲੱਗ ਗਿਆ, ਠੀਕ ਹੈ? ਚੰਗੋ।
ਆਇਆ ਹਾਂ ਤਾਂ ਮਾਰਦੀ ਚੱਲ।
ਕੋਈ ਨਹੀਂ ਯਾਰ, ਇੱਕ prank ਹੋ ਗਿਆ, ਹੁਣ ਨਹੀਂ ਆਪਾਂ prank ਪ੍ਰੂੰਕ ਕਰਦੇ। ਚੱਲ prank ਬਣ ਗਿਆ ਯਾਰ, ਕੋਈ ਨਹੀਂ। Prank ਕਿਵੇਂ ਬਣ ਗਿਆ? Prank ਇੱਕ ਹੋਰ ਹੋਣਾ, ਕੋਈ ਚੱਕਰ ਨਹੀਂ। ਇਹ ਮੇਰੀ ਯਾਨੀ ਕਿ ਸਰਦਾਰਨੀ, ਇਹ ਮੰਨ ਜਾਂਦੀ ਹੈ। ਇਹਦਾ ਬਸ ਇੰਨੇ ਕੁ 2 ਮਿੰਟ ਦਾ ਗੁੱਸਾ ਆਉਂਦਾ। ਉਸ ਦਿਨ ਮੈਂ ਵੀ ਬਹੁਤ ਰੋਇਆ ਸੀ, ਮੇਰਾ ਦਿਲ ਡਰਿਆ ਵੀ ਮੈਂ ਕਿਹਾ ਤੂੰ ਮੈਨੂੰ ਛੱਡ ਜਾਣਾ, ਜਾਂ ਇਹ ਕਹਿੰਦੀ ਸੀ ਜਦੋਂ ਹਨਾ ਪਿਛਲੇ prank 'ਚ ਤੁਸੀਂ ਦੇਖਿਆ ਹੋਣਾ। ਪਰ ਇਸ ਵਾਰ ਦੋ prank ਹੋਣੇ ਆ। ਹੁਣ ਤੁਸੀਂ ਦੇਖਿਓ ਇਗਨੋਰ prank, ਜਿਵੇਂ ਕਿ ਤੁਸੀਂ ਕਿਹਾ ਸੀ ਇਗਨੋਰ ਕਰਨਾ, ਜਿਵੇਂ ਮੈਂ ਇਹਨੂੰ ਉੱਚਾ ਬੋਲੂੰਗਾ, ਉਹ ਚੀਜ਼ਾਂ ਕਰੂੰਗਾ, ਜਿਹੜੀਆਂ ਚੀਜ਼ਾਂ ਮੈਂ ਕਦੇ ਕੀਤੀਆਂ ਨਹੀਂ, ਉਹ ਆਪਾਂ prank 'ਚ ਕਰਾਂਗੇ। ਇਹਨੂੰ ਜਾਣ ਕੇ ਕਵਾਂਗੇ ਅਸੀਂ ਮਾਲ ਘੁੰਮਣ ਆਏ ਆਂ, ਐਵੇਂ ਦਾ ਵਲੌਗ ਕਵਾਂਗੇ। ਪਰੀ ਆਪਾਂ ਦੂਜਾ, ਮੈਂ ਇਹਨੂੰ ਕਹੂੰਗਾ, ਪਰੀ ਆਪਾਂ ਦੂਜਾ ਵਲੌਗ ਹੋਰ ਚਾਲੂ ਕਰ ਲੈਂਦੇ ਹਾਂ, ਅੱਜ ਆਪਣੇ ਕੋਲੇ ਟਾਈਮ ਆ, ਆਪਾਂ ਦੂਜਾ ਵਲੌਗ ਬਣਾ ਲਾਂਗੇ। ਹੁਣ ਤੁਸੀਂ ਦੇਖਿਓ ਦੂਜਾ ਵਲੌਗ ਨਹੀਂ, ਇੱਕ prank, ਇੱਕ ਵੀਡੀਓ ਦੇ ਵਿੱਚ ਦੋ ਦੋ prank, ਠੀਕ ਹੈ ਜੀ। ਤੇ ਧੰਨਵਾਦ, thank you ਜੀ ਇੱਥੋਂ ਤੱਕ ਦੇਖਣ ਲਈ। ਹੁਣ ਆਪਾਂ ਅੱਗੇ ਵਧਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਕਰਦੇ ਆ ਸਾਰੇ ਵਧੀਆ ਹੋਵੋਗੇ ਕਿ welcome ਸਾਡਾ Harry Pari vlog ਦੇ ਵਿੱਚ।
ਸਵਾਗਤ ਹੈ ਤੁਹਾਡਾ ਸਭ ਦਾ।
ਹਾਂਜੀ, ਤੇ ਬਾਕੀ ਜਿਹੜਾ prank ਕੀਤਾ ਸੀ ਸਾਡਾ ਪਿਛਲਾ prank, ਤੇ ਬਾਕੀ ਦੱਸੋ ਕਿੱਦਾਂ ਲੱਗਦੇ ਹੋ ਸਾਰੇ ਜਾਣੇ। ਮੈਂ ਮਾੜੀ ਅੱਜ ਪਹਿਲੀ ਵਾਰੀ ਐਨਕ ਲਾਈ ਜੀ, ਦੱਸਿਓ ਮਾੜਾ ਜਿਹਾ ਕਿੱਦਾਂ ਲੱਗਦਾ। ਬਾਕੀ ਅੱਜ ਆਪਾਂ ਇੱਕ ਮਿੰਟ ਮਾੜਾ ਜਿਹਾ ਗਾਂਹ ਹੋ ਕੇ ਦੱਸਣ ਦੇ ਮੈਨੂੰ ਨਾ। ਬਾਕੀ ਅੱਜ ਆਪਾਂ ਘੁੰਮਣ ਆਏ ਆ, ਘੁੰਮਣ ਦਾ ਵਲੌਗ ਆ। ਨਹੀਂ ਨਹੀਂ, prank ਆ, prank ਆ। ਤੇ prank ਜਿਵੇਂ ਤੁਹਾਨੂੰ ਕੀ ਪਤਾ, ਜਿਵੇਂ prank ਚੱਲ ਰਿਹਾ ਹਨਾ, prank ਇੱਕ ਹੋਰ ਕਰਨਾ ਅੱਜ, ਡਬਲ prank ਵਾਲੀ ਗੱਲ ਸੀਗੀ, ਉਹ ਹੋ ਕਰਲੀ ਮਰੀ ਪਈ ਹੈ। ਤੇ ਉਹ ਕਰਨਾ ਜਾਣ ਕੇ ਮੈਂ ਕਹੂੰਗਾ ਵੀ ਘੁੰਮਣ ਦਾ ਵਲੌਗ, ਘੁੰਮਣ ਦਾ ਵਲੌਗ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ। ਤੇ Pari ਜੀ ਵੀ ਆ ਰਹੇ ਨੇ। Pari, ਕਿੱਦਾਂ ਲੱਗਦਾ ਤੈਨੂੰ ਅੱਜ? ਅੱਜ ਫਿਰ ਤੋਂ ਘੁਮਾਉਣ ਲੈ ਕੇ ਆਏ ਆ।
ਹੋਰ।
ਹਾਂ।
ਵਧੀਆ ਲੱਗਦਾ।
ਹਾਂ, ਚੱਲ ਯਾਰ ਚੱਲੀਏ, ਮੇਰਾ ਤਾਂ ਢਿੱਡ ਜਿਹਾ ਮੱਚੀ ਜਾਂਦਾ ਯਾਰ, ਇਹਨੇ ਮਿਰਚਾਂ ਬਹੁਤ ਪਾਤੀਆਂ ਸਬਜ਼ੀ 'ਚ। ਅੱਜ ਆਪਾਂ ਇਸ ਗੱਲ ਤੋਂ ਚਿੜਾਵਾਂਗੇ Pari ਨੂੰ, ਮਾੜਾ ਜਿਹਾ ਅੱਗੇ ਹੋ ਜਾਈਏ। ਅੱਜ ਆਪਾਂ ਇਸ ਗੱਲ ਤੋਂ ਚਿੜਾਵਾਂਗੇ Pari ਨੂੰ ਕਿ Pari ਨੇ ਨਾ ਥੋੜ੍ਹੀਆਂ ਜਿਹੀਆਂ ਸਬਜ਼ੀ 'ਚ ਮਿਰਚਾਂ ਜ਼ਿਆਦਾ ਪਾਤੀਆਂ ਸੀ। ਮੈਂ ਜਾਣ ਕੇ ਵਾਰੀ ਵਾਰੀ ਐਂ ਕਹੀ ਜਾਊਂਗਾ, ਮਿਰਚਾਂ ਪਾਤੀਆਂ, ਮਿਰਚਾਂ ਪਾਤੀਆਂ, ਦੇਖੋ ਗੁੱਸਾ ਕਿੱਦਾਂ ਕਰਦੀ ਹੈ। ਬਾਕੀ ਯਾਰ ਬਹੁਤ ਘੈਂਟ ਲੱਗ ਰਿਹਾ, ਬਹੁਤ ਘੈਂਟ ਵਿਊ ਆ। Pari ਕਿੱਧਰ ਆਈ? ਉਹ Pari ਆ ਰਹੀ। ਬਾਕੀ ਫਿਰ ਤੋਂ ਆਪਾਂ ਗੰਗਾਨਗਰ ਦੇ ਮਾਲ ਵਿੱਚ ਆ ਚੁੱਕੇ ਹਾਂ। ਚਲੋ ਜੀ, ਅੰਦਰ ਵੜ ਕੇ ਕਰਦੇ ਹਾਂ ਗੱਲਾਂ ਬਾਤਾਂ। ਦੇਖ ਲਓ ਜੀ, ਗੱਲਾਂ ਬਾਤਾਂ ਕਰ ਰਹੀ ਹੈ Pari, ਬੈਠੀ ਹੈ ਆਪਦੇ ਦਿਓਰਾਂ ਨਾਲ। Pari, AC ਚੱਲੀ ਜਾਂਦਾ, ਹੁਣ ਤਾਂ ਸਕੂਨ ਮਿਲੀ ਜਾਂਦਾ ਗਰਮੀ ਤੋਂ।
ਬਹੁਤ, ਬਾਹਰ ਤਾਂ ਬਹੁਤ ਜ਼ਿਆਦਾ ਗਰਮੀ।
ਹੈਂ? ਇੱਕ ਮਿੰਟ, ਇੱਕ ਤੈਨੂੰ ਚੀਜ਼ ਫੜਾਵਾਂ ਮੈਂ। ਤੇਰਾ ਰੁਮਾਲ ਮੈਨੂੰ ਲੱਗਦਾ ਭੁੱਲ ਤਾਂ ਨਹੀਂ ਗਿਆ। ਆ ਲੈ। ਆਉਣ ਵਾਲਾ ਕਿ ਬਸ ਅਸੀਂ ਆ ਗਏ, 5 ਮਿੰਟਾਂ 'ਚ ਉੱਤੇ ਆ ਗਏ। ਬਾਕੀ ਇਹਨੇ ਮਿਰਚਾਂ ਤਾਂ ਚਲੋ ਜ਼ਿਆਦਾ ਪਾਤੀਆਂ ਸੀ। ਆ ਜਾਓ ਫਿਰ, ਫਿਰ ਵੀ ਚੱਲਦੇ ਆ। ਆ ਜਾਓ, ਆ ਜਾਓ, ਆ ਜਾਓ। ਜਿਵੇਂ ਕਿ Pari ਕਹਿੰਦੀ ਮੈਂ ਦੇਖਣੀ ਆ ਫਿਲਮ, ਮੈਂ ਕਿਹਾ ਚੱਲ ਦਿਖਾ ਦਿੰਨੇ ਆ ਫਿਲਮ, ਕੋਈ ਗੱਲ ਨਹੀਂ, ਫਿਰ ਔਖੇ ਸੌਖੇ ਹੋ ਕੇ ਫਿਲਮ ਦੇਖਣੀ ਹੈ।
ਹਾਂਜੀ।
ਸਰਵਾਲਾ ਜੀ?
ਹਾਂਜੀ, ਸਰਵਾਲਾ ਮੂਵੀ ਦੇਖਣੀ ਹੈ।
ਦੇਖਣੀ ਆ, ਚਲੋ ਦੇਖਦੇ ਆ ਫਿਲਮ। ਤੇ ਬਾਕੀ ਕੋਈ ਗੱਲ ਨਹੀਂ, ਮਿਰਚਾਂ ਤਾਂ ਇਹਨੇ ਆਈਂ ਪਾਈਆਂ, ਤੇਜ਼ ਹੀ ਪਾਈਆਂ ਸੀ। ਉਹ ਢਿੱਡ ਜਿਹਾ ਮੱਚੀ ਜਾਂਦਾ, ਮਿਰਚਾਂ ਬਹੁਤ ਤੇਜ਼ ਪਾਈਆਂ ਸੀ। ਐਨਕ ਲਾਉਣੀ ਸੀਗੀ ਤੇ ਉੱਤੇ ਉਤਲੇ ਲੜ ਤੇ ਲਾਈ ਜਾਂਦੀ। ਕੈਮਰਾ ਕੱਢੇ ਬਿਨਾਂ ਫਿਰ ਮੈਨੂੰ ਸਰਦਾ ਨਹੀਂ।
ਹੈਂ? ਇਹਦੇ 'ਚ ਕਿਹਾ ਸੀ ਮੈਂ।
ਇਹ 'ਚ ਤੂੰ ਕੀ ਕਿਹਾ? ਅੱਗੇ ਸਬਜ਼ੀ 'ਚ ਮਿਰਚਾਂ ਵੱਧ ਪਾਤੀਆਂ, ਤੈਨੂੰ ਕੀ ਪਤਾ। ਚਲੋ ਓਏ ਆ ਜਾਓ, ਆਇਓ ਚੱਲੀਏ। ਤੇ ਚੱਲੂਗੀ ਕਿ ਨਹੀਂ? Pari ਧਿਆਨ ਨਾਲ ਆਈਂ, ਕਦੋਂ ਵੀ ਚੱਲ ਸਕਦੀ ਏ।
ਨਹੀਂ ਨਹੀਂ, ਐਂ ਨਹੀਂ ਚੱਲਦੀ, ਮੈਂ ਚਲਾਉਂਗਾ।
ਤੇ ਜਿਵੇਂ ਕਿ ਅਸੀਂ ਦੇਖਣੀ ਸੀ ਮੂਵੀ, ਮੂਵੀ ਦੀਆਂ ਟਿਕਟਾਂ ਕਟਾ ਲਈਆਂ। ਇਹ ਕਹਿੰਦੀ ਆਪਾਂ ਅੰਦਰ ਕੁਝ ਖਾਣ ਨੂੰ ਲੈ ਚੱਲਾਂਗੇ। ਮੈਂ ਕਿਹਾ ਐਂ ਨਹੀਂ ਲੈ ਕੇ ਜਾਣ ਦਿੰਦੇ, ਕੱਬੇ ਬਾਹਲੇ ਆ। ਬਾਹਰ ਦਾ ਮੌਸਮ ਨਜ਼ਾਰਾ, ਆਹਾ ਹਾ, ਕਿਆ ਬਾਤ। ਜਦੋਂ ਨੂੰ ਮੈਨੂੰ ਲੱਗਦਾ ਅਸੀਂ ਮੂਵੀ ਦੇਖ ਕੇ ਬਾਹਰ ਨੂੰ ਨਿਕਲਾਂਗੇ, ਉਦੋਂ ਨੂੰ ਤਾਂ ਮੀਂਹ ਪੈ ਜਾਣਾ। ਬਾਕੀ ਆ ਸਨ ਤਾਂ ਬਹੁਤ ਘੈਂਟ ਆ, ਇਹਨੇ ਮਿਰਚਾਂ ਨਾ ਯਾਰ, ਅੱਜ ਮੇਰੇ ਢਿੱਡ 'ਚ ਹੋਲੀ ਹੋਈ ਜਾਂਦਾ, ਮਿਰਚਾਂ ਬਹੁਤ ਜ਼ਿਆਦਾ ਪਾਤੀਆਂ ਤੂੰ ਯਾਰ।
ਅੱਗੇ ਬੋਲਦੀ ਆ ਮੇਰੇ ਅੱਗੇ ਨਾ ਬੋਲਿਆ ਕਰ, ਮੈਂ ਤੈਨੂੰ ਦੱਸਤਾ ਗੱਲ। ਹਾਂ, ਸੌਰੀ ਸਾਰੀ ਨਹੀਂ। ਹਾਂ, ਮੇਰੇ ਅੱਗੇ ਨਾ ਬੋਲਿਓ, ਅੱਗੇ ਮੈਂ ਸਬਜ਼ੀ 'ਚ ਇੰਨੀਆਂ ਮਿਰਚਾਂ ਪਾਤੀਆਂ। ਕਮਾਲ ਹੋ ਗਈ ਯਾਰ ਬੰਦੇ ਦੀ। ਮੇਰੇ ਸਾਲੇ ਦੀ ਐਂ ਨਹੀਂ ਕਰਨਾ ਚਾਹੀਦਾ। ਨਿੱਕੂ, ਇਹਨੂੰ ਕਹਿ ਦੇ ਅੱਜ ਤੋਂ ਬਾਅਦ ਮੇਰੇ ਸਬਜ਼ੀ 'ਚ ਮਿਰਚਾਂ ਨਹੀਂ ਜ਼ਿਆਦਾ ਹੋਣੀਆਂ ਚਾਹੀਦੀਆਂ।
ਭਾਬੀ, ਐ ਸਬਜ਼ੀ 'ਚ ਮਿਰਚਾਂ ਪਾਉਣੀ, ਬੇਇੱਜ਼ਤੀ ਕਰਾਉਣੀ ਹੈ ਤਾਂ ਸਾਡੀ ਹੋਰ ਨਾਲ।
ਹਾਂ।
ਹੈ?
ਆਪਾਂ ਕਰਤੀ ਗੱਲ ਸਿੱਧੀ।
ਹੈ ਭਾਬੀ, ਹੈ ਸਾਡੀ ਹੋਰ ਬੇਇੱਜ਼ਤੀ ਕਰਾਉਣੀ ਹੈ ਲੈ ਤੂੰ ਤਾਂ। ਭਾਬੀ ਕਹਿੰਦੀ ਆਪ ਬਣਾ ਲਿਆ ਕਰੋ ਫਿਰ ਸਬਜ਼ੀ।
ਦੱਸਾਂ ਤੈਨੂੰ, ਅੱਗੇ ਬੋਲਦੀ ਐ। ਮੈਂ ਕਹਿੰਦਾ ਮੇਰੇ ਅੱਗੇ ਨਹੀਂ ਬੋਲਣਾ ਚਾਹੀਦਾ ਕੋਈ, ਮੇਰਾ ਸੁਭਾਅ ਬਹੁਤ ਕੱਬਾ ਹੈ।
ਲੈ ਹੁਣ ਹੱਸਦੀ ਹੱਸਦੀ ਫਿਰ ਦੱਸਾਂ ਦੇ ਵਿੱਚ ਕਹਿ।
ਦੰਦ ਨਹੀਂ ਕੱਢ ਰਹੇ, ਮੈਂ ਦੱਸਤੀ ਗੱਲ। ਕੋਈ ਚਾਰਾ ਨਹੀਂ ਹੋ ਰਿਹਾ, ਕੀ ਕਰਾਂ?
ਕਹਿੰਦੀ ਹੈ ਨਹੀਂ।
ਇਹਨੂੰ ਗੁੱਸਾ ਹੀ ਨਹੀਂ ਆਈ ਜਾਂਦਾ, ਇਹ ਸਮਾਈਲ ਕਰੀ ਜਾਂਦੀ ਹੈ ਫਿਰ ਵੀ।
ਪਾਣੀ ਪੀ ਲਈਏ ਯਾਰ।
ਅੱਗੇ ਤੋਂ ਬੋਲੀ ਨਾ ਮੇਰੇ ਅੱਗੇ, ਠੀਕ ਹੈ? ਦੱਸਤੀ ਗੱਲ ਤੈਨੂੰ ਮੈਂ।
ਪਾਣੀ ਨਹੀਂ ਪੀਂਦੇ ਕੇ?
ਬਾਈ, ਮੈਂ ਤੁਹਾਡਾ ਕੱਟੜ ਕੱਟੜ ਫੈਨ ਆ ਬਾਈ। ਜਿਹੜੇ ਤੁਹਾਡੇ ਕੰਨ 'ਚ ਨੱਥੀ ਪਾਈ ਸੀ ਤੇ ਤੇਰੇ ਅੱਖ ਦੇ ਕੱਟ ਮਾਰੇ ਸੀ, ਸੇਮ ਸੇਮ ਕੱਟ ਮਰਾਇਆ
ਆਏ ਹਾਏ ਹਾਏ, ਕੀ ਬਾਤ ਹੈ ਬਾਈ।
ਬਾਈ। ਤੇਰੀ ਹਰੇਕ ਸਟੋਰੀ, ਹਰੇਕ ਪੋਸਟ, ਹਰੇਕ ਰੀਲ ਬਾਈ ਮੈਂ ਚੈੱਕ ਕਰਦਾ ਹੁੰਦਾ।
ਅੱਛਾ, ਘੈਂਟ ਹੁੰਦੀਆਂ ਸੀ?
ਬਾਈ, ਪੂਰੀਆਂ ਘੈਂਟ ਹੁੰਦੀਆਂ ਸੀ। ਤੁਸੀਂ ਬਸ ਉਹ ਰੀਲ ਬਣਾਈ ਸੀ ਨਾ ਵੀ ਤੁਸੀਂ ਪੁੱਛਿਆ ਸੀ ਇੱਕ ਮੁੰਡੇ ਨੂੰ ਵੀ ਉਹ ਮੇਰੇ ਬਾਰੇ ਪੁੱਛਦੀ ਸੀ ਕਿ ਨਹੀਂ। ਬਾਈ, ਸਹੁੰ ਲੱਗੇ ਉਸ ਰੀਲ ਮੇਰੀ ਇੰਨੀ ਦਿਲ ਤੇ ਲੱਗੀ ਹੋਈ ਹੈ ਬਈ ਯਾਰ। ਮੈਂ ਵੀ ਘਣੇ ਧੋਖੇ ਖਾਧੇ ਬਸ ਬਾਈ, ਸੱਚੀ ਸਿਰਾ ਹੀ ਲਾਤਾ ਯਾਰ।
ਮੁਹੱਬਤ ਹੈ, ਮੁਹੱਬਤ। ਬਾਕੀ ਯਾਰ ਕੋਈ ਨਾ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਠੀਕ ਆ? ਬਾਕੀ ਆਹ ਤੁਹਾਡੀ ਭਾਬੀ, ਠੀਕ ਹੈ, ਇਹ ਤੁਹਾਡੀ ਭਾਬੀ ਆ ਤੇ ਕਰਮ ਵਾਲਿਆਂ ਨੂੰ ਮਿਲਦੀਆਂ ਚੀਜ਼ਾਂ। ਆਪਦੀ ਅਰੇਂਜ ਮੈਰਿਜ ਕਰਾਇਓ, ਲਵ ਮੈਰਿਜ ਛੱਡੋ। ਆਹ ਦੇਖ ਲੈ, ਕਰਮ ਵਾਲੀ ਹੈ ਵਿਚਾਰੀ। ਕਹਿੰਦੀ ਦੇਖਦੇ ਹੋਣੇ ਆ ਸਾਡੀ ਹੁਣ ਸੈਡ ਵੀ ਬਣਾਉਂਦੇ ਆ, ਹੁਣ ਘੈਂਟ ਹੁੰਦੀਆਂ।
ਹਾਂਜੀ। ਹਾਂਜੀ ਹਾਂਜੀ
ਕਿਉਂ ਇਹ ਕੰਟੈਂਟ ਪਹਿਲਾਂ ਵਾਲਾ ਘੈਂਟ ਸੀ?
ਪਹਿਲਾਂ ਵਾਲਾ ਠੀਕ ਸੀ ਬਾਈ। ਤੁਹਾਡੇ ਕੰਨ 'ਚ ਨੱਥੀ ਪਾ ਕੇ ਜਿਹੜੀ ਤੁਸੀਂ ਸੈਡ ਗਾਈਆਂ ਨਾ, ਸਾਰੀਆਂ ਸੋਹਣੀਆਂ ਸੀ।
ਚਲੋ ਵਿੱਚ ਦੀ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਕਹਿ ਦੇ ਵੀ ਵਿੱਚ ਦੀ ਵਿੱਚ ਆਪਾਂ ਕਰ ਸਕਦੇ, ਵਲੌਗ ਚੱਲੀ ਜਾਂਦਾ ਸਾਡਾ।
ਵਿੱਚ ਬਾਈ, ਬਾਈ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਾਰਿਆਂ ਨਾਲੋਂ ਜ਼ਿਆਦਾ ਬਈ ਬਾਈ ਨੂੰ ਸਪੋਰਟ ਕਰੋ ਜਿੰਨੀ ਕਰੀ ਜਾਂਦੀ ਬਸ, ਇਸ ਤੋਂ ਅੱਗੇ ਕੋਈ ਗੱਲ ਨਹੀਂ।
ਹਾਂ, ਬਾਕੀ ਆਪਾਂ ਪਾਵਾਂਗੇ ਜਗ੍ਹਾ ਵੀ ਆਪਾਂ ਉਦਾਂ ਦੀ, ਠੀਕ ਹੈ ਫਿਰ ਮੇਰਾ ਭਰਾ।
ਭਾਈ, ਮੈਂ ਕਰਸਾਣੇ ਦਾ।
ਕਰਸਾਣੇ ਦਾ ਬਾਈ, ਕਰਸਾਣੇ ਦਾ, ਕੀ ਬਾਤ ਹੈ।
ਮੈਂ ਇੱਥੇ ਗੰਗਾਨਗਰ ਕੰਮ ਕਰਦਾ ਮੇਰੀ ਬਾਈ ਜੀ, ਮੈਂ ਤੁਹਾਨੂੰ ਸਟੋਰੀ ਮੈਂਸ਼ਨ ਕਰੂੰਗਾ ਅੱਜ ਮੈਂ।
ਬਹੁਤ ਬਹੁਤ ਜ਼ਰੂਰੀ ਯਾਰ, ਤੁਸੀਂ ਕਰਿਓ, ਆਇਓ, ਫੋਟੋ ਕਰਾ ਲੈਂਦੇ ਆਪਾਂ।
ਫੋਨ ਹੀ ਨਹੀਂ ਬਾਈ ਸਾਡੇ ਕੋਲ।
ਫੋਨ ਹੈ ਨਹੀਂ? ਕੋਈ ਨਹੀਂ ਬਾਈ, ਮੇਰੇ ਹੱਥ ਕਰ ਲੈਂਦੇ, ਮੈਂ ਤੁਹਾਨੂੰ ਭੇਜ ਦੂੰਗਾ ਯਾਰ। ਕਿੱਡੀ ਗੱਲ ਹੈ, ਐਵੇਂ ਦੀ ਕੋਈ ਗੱਲ ਨਹੀਂ ਯਾਰ ਮੇਰਾ ਭਰਾ, ਫੋਨ ਫਾਨ ਵਾਲੀ ਤੁਸੀਂ ਮੇਰੇ ਫੋਨ ਤੋਂ ਕਰ ਲਓ ਯਾਰ।
ਨਾ ਨਾ ਬਾਈ।
ਆ ਜਾਓ ਬਾਈ, ਆ ਜਾਓ। ਠੀਕ ਹੈ ਜੀ, ਆਹ ਫੋਟੋ ਨਾ ਤੁਸੀਂ ਮੈਨੂੰ ਕੀ ਨਾਮ ਤੋਂ ਆਈਡੀ ਆਊਗੀ?
ਬਾਈ, ਮੇਰੀ ਬਾਜ ਦੇ ਨਾਮ।
ਬਾਈ ਦੇ ਨਾਮ ਤੋਂ। ਕੋਈ ਗੱਲ ਨਹੀਂ ਬਾਈ, ਮੈਂ ਤੁਹਾਨੂੰ ਫੋਟੋ ਪਾ ਦੂੰਗਾ, ਠੀਕ ਹੈ? ਕਿ ਆਪਣਾ ਵਧੀਆ ਵਧੀਆ ਵਧੀਆ। ਚੱਲ ਆਪਾਂ ਚੱਲੀਏ ਫਿਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕਰਾ ਲਓ ਫੋਟੋ। ਆਏ ਆਪਣੀ ਫੋਟੋ ਕਰਾਈਏ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਕਿਸਮਤ ਵਾਲਾ ਹੈ, ਮੇਰੀ ਲਾਈਫ ਤੇ ਛੋਟੀ ਛੋਟੀ ਹੋਈ। ਹਾਂ, ਨਾ ਨਾ, ਜ਼ਰੂਰ ਜ਼ਰੂਰ ਵੀਰੇ, ਠੀਕ ਹੈ, ਲਵ you. ਠੀਕ ਹੈ, ਲੋਕਲ ਹੀ ਇੱਥੇ ਜੌਬ ਕਰਦੇ ਹੋ? ਵਧੀਆ ਵਧੀਆ। ਚਲੋ ਮੈਂ ਜਾਇਆ, ਮੇਰੀ ਮੂਵੀ ਦੀ ਟਿਕਟ ਕਰਾਈ ਹੋਈ ਹੈ, ਠੀਕ ਹੈ। ਠੀਕ ਹੈ ਬਾਈ। ਹਾਂਜੀ, ਓਕੇ ਓਕੇ ਬਾਈ।
ਹੋਰ ਜੱਤਰ ਵਾਲਾ
ਆਇਓ। ਐਵੇਂ ਥੱਲੇ ਆਇਆ ਨਹੀਂ ਤੇ ਹੁਣ ਮੈਂ ਤੁਹਾਨੂੰ ਦੱਸਤੀ ਗੱਲ।
ਤੁਸੀਂ ਲੜੀ ਕਿਉਂ ਜਾਂਦੇ ਹੋ ਅੱਜ?
ਆ ਪੱਗ ਤੇ ਕੀ ਨਾ
ਲੜਨ ਦਾ ਕੀ ਮਤਲਬ ਹੋਇਆ? ਥੱਲੇ ਆਈ ਜਾਨੀ ਐ। ਮੇਰੇ ਅੱਗੇ ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ ਨਾਲੇ। ਮੈਂ ਦੱਸਤੀ ਤੈਨੂੰ ਗੱਲ। ਦੇਖ ਸਕਦੇ ਹੋ ਆਹ ਚੀਜ਼ ਬੜੀ ਘੈਂਟ ਆ, ਮੌਸਮ ਮੌਸਮ ਹੋਇਆ ਪਿਆ ਹੈ। ਤੇ ਸਾਰੇ ਪਿਆਰ ਕਰਨ ਵਾਲੇ, ਅਸੀਂ ਆ ਗਏ ਗਲਤ। ਤੈਨੂੰ ਦਿਖਦਾ ਨਹੀਂਗਾ ਗਲਤ ਆ ਗਏ? ਅੱਗੇ ਰਾਹ ਹੀ ਨਹੀਂਗਾ।
ਓਹੋ, ਸਾਰਾ ਕੁਝ ਕਿ ਤੁਸੀਂ ਗੁੱਸਾ ਕਿਉਂ ਕਰਦੇ ਹੋ?
ਗੁੱਸੇ ਦੀ ਗੱਲ ਨਹੀਂ ਹੈ, ਰਾਹ ਇੱਧਰ ਸੀਗਾ ਤੇ ਤੁਸੀਂ ਇੱਧਰ ਕਦੋਂ ਲਿਆਏ?
ਕਦੋਂ ਦੇ ਲੱਗੇ ਪਏ ਆ ਤੁਸੀਂ, ਖਾਣ ਨੂੰ ਪਈ ਜਾਂਦੇ ਹੋ।
ਖਾਣ ਨੂੰ ਪਈ ਜਾਂਦੇ ਆ, ਫੇਰ ਅੱਗੇ ਬੋਲਦੀ ਆ ਮੇਰੇ।
ਮੈਂ ਕੀਤਾ ਕੀ ਹੈਗਾ?
ਤੂੰ ਮਿਰਚਾਂ ਕਿਉਂ ਪਾਈਆਂ ਸਬਜ਼ੀ 'ਚ ਅੱਜ?
ਕਦੋਂ ਪਾਈਆਂ ਸੀ?
ਤੂੰ ਅੱਜ ਪਾਈਆਂ।
ਨਹੀਂ ਪਾਈਆਂ।
ਸੀਗੀਆਂ ਮਿਰਚਾਂ, ਮੈਨੂੰ ਲੱਗੀਆਂ।
ਚਲੋ ਨਾ ਲੜਿਓ, ਸਵੇਰ ਦੇ 20 ਵਾਰ ਕਹਿਤਾ ਮਿਰਚਾਂ ਪਾਈਆਂ, ਮਿਰਚਾਂ ਪਾਈਆਂ।
ਸੌਰੀ ਸੌਰੀ, ਗੁੱਸੇ ਤਾਂ ਨਾ ਹੋ। ਮੇਰੀ ਗੱਲ ਸੁਣ, prank ਕਰਦਾ ਸੀ ਮੈਂ। ਆ ਦੇਖ ਫੋਨ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਿੰਨੇ ਕੁ prank ਕਰੋਗੇ ਪਹਿਲਾਂ ਵਾਲੇ prank ਨੇ ਵੀ ਮੇਰੀ ਜਾਨ ਕੱਢ ਰੱਖੀ।
ਅੱਜ ਇਹਨਾਂ ਨਾਲ ਮੈਂ ਵਾਅਦਾ ਕੀਤਾ ਸੀ ਕਿ Pari ਨੇ ਇੱਕ prank ਕੀਤਾ ਸੀ, ਡਬਲ prank ਕਰਾਂਗੇ। ਕਿਉਂ ਮੰਨਦੀ ਆ ਯਾਰਾਂ ਨੂੰ? ਗਲਤੀ ਸ਼ਲਤੀ ਮਾਫ ਮੇਰੀ ਰਾਣੀ ਹੈ, ਠੀਕ ਹੈ? ਮੰਨ ਗਈ?
ਸਬਜ਼ੀ ਕੋਲ ਬਣਾਇਆ ਕਰੋ ਭਾਬੀ ਦਾ ਸਬਜ਼ੀ।
ਸਬਜ਼ੀ ਕੌਣ ਬਣਾਊ? ਨਾ ਨਾ, ਤੁਸੀਂ ਬਣਾਇਓ।
ਮੈਂ ਮਿਰਚਾਂ ਤੇ ਹੀ ਪਾਉਣੀ।
ਕੋਈ ਗੱਲ ਨਹੀਂ, ਮਿਰਚਾਂ ਤੇਜ਼ ਵਾਲੀਆਂ ਖਾ ਲੂੰਗਾ।
ਇਹਨੂੰ ਨਾਲ ਲਈ ਕਰਕੇ ਮਿਰਚਾਂ ਜ਼ਿਆਦਾ ਹੈਗੀ।
ਘੈਂਟ ਹੁੰਦੀਆਂ ਰੀਲਾਂ ਬਾਈ, ਬਹੁਤ ਘੈਂਟ, ਬਹੁਤ ਘੈਂਟ ਹੁੰਦੀਆਂ। ਧੰਨਵਾਦ ਵੀਰੇ। ਚਲੋ ਠੀਕ ਹੈ ਵੀਰੇ, ਮਿਲਦੇ ਹਾਂ। ਮੂਵੀ ਦਾ ਟਾਈਮ ਟੱਪ ਰਿਹਾ, ਜਲਦੀ ਤੋਂ ਜਲਦੀ ਜਾਣਾ ਅਸੀਂ। ਵੈਸੇ ਕਦੇ ਮੈਂ ਬੋਲਿਆ ਨਹੀਂ Pari ਨੂੰ ਉੱਚੀ ਆਵਾਜ਼ 'ਚ। ਪਹਿਲਾਂ ਤਾਂ ਮੈਂ Pari ਤੋਂ ਮੰਗਦਾ ਸੌਰੀ, ਮੈਨੂੰ ਮਾਫ ਕਰ ਦਿਓ।
ਆ ਨਹੀਂ।
ਕੋਈ ਗੱਲ ਨੀ।
ਦੂਜੀ ਗੱਲ ਉਹ ਵੀ ਮੈਂ ਤੁਹਾਡੇ ਤੇ prank ਕੀਤਾ, ਉਹ ਵੀ ਮਾਫ ਕਰ ਦਿਓ। ਤੀਸਰੀ ਗੱਲ ਇਹ, ਮੈਂ ਤੁਹਾਡੇ ਤੋਂ ਸਾਰਿਆਂ ਤੋਂ ਮਾਫੀ ਮੰਗਦਾ ਕਿ ਮੈਨੂੰ ਮਾਫ ਕਰ ਦਿਓ ਵੀ ਮੈਂ ਐਵੇਂ ਕੀਤਾ ਹਨਾ Pari ਨਾਲ prank, ਤੇ Pari ਨੇ ਵੀ ਕੀਤਾ ਸੀ ਪਿਛਲੇ ਗੇੜੇ ਤਾਂ ਕਰਕੇ। ਤੇ ਹੁਣ ਕੀ ਪਤਾ Pari ਦਾ ਦਾਅ ਲੱਗ ਜੇ ਮੇਰੇ ਤੇ, ਬਹੁਤ ਸ਼ੈਤਾਨ ਹੈ ਇਹ।
ਤੇ ਬਾਕੀ thank you, channel ਨੂੰ ਸਾਡੇ ਨੂੰ ਸਬਸਕ੍ਰਾਈਬ ਕਰਿਓ pari, ਤੇ ਹੋਰ
ਵੀਡੀਓ ਨੂੰ ਲਾਈਕ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ ਵਲੌਗ।
ਹਾਂਜੀ, ਤੇ ਬਾਕੀ ਧੰਨਵਾਦ ਜੀ ਸਾਰਿਆਂ ਦਾ, ਬਾਏ ਬਾਏ।